ਉਹ ਕਹਿੰਦੇ ਨਾ, ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਹੁਣ ਇਹਨਾਂ ਨੇ ਇੱਕ ਵੀਡੀਓ ਵਾਇਰਲ ਕਰਤੀ ਜੀ, ਆਹ ਏਸੀ ਲੱਗੇ ਆ ਜੀ, ਤੇ ਜਿੱਦਣ ਦਾ ਇਲਜ਼ਾਮ ਲੱਗਿਆ ਫਿਰ ਉਦਣ ਦੀ ਵੀਡੀਓ ਕਿੱਥੇ ਸੀ? ਤੇ ਹੁਣ ਜੇ ਤੁਸੀਂ ਆਪਦੇ ਆਪ ਨੂੰ ਆਪ ਹੀ ਕਲੀਨ ਚਿੱਟ ਦੇਤੀ, ਤੁਸੀਂ ਖਰੀਦਿਆ, ਤੁਸੀਂ ਗੰਦਾ ਕੀਤਾ, ਤੁਸੀਂ ਧੋਤਾ, ਤਾਂ ਅਸੀਂ ਉਹਨੂੰ ਕਿਵੇਂ ਮੰਨ ਲਈਏ ਵੀ ਤੁਸੀਂ ਕਲੀਨ ਚਿੱਟ ਹੈ? ਸਾਡੇ ਸਵਾਲ ਤਾਂ ਉਵੇਂ ਹੀ ਖੜੇ ਆ। ਉਹ ਨਾਲੇ ਵੈਸੇ ਵੀ ਉਹ ਕਹਿੰਦੇ ਅਸੀਂ ਦੋ ਕਰੋੜ ਦਾ ਦਾਅਵਾ ਕੀਤਾ ਵਾ, ਆਪਣੇ ਮਰਨ ਤੱਕ ਦੀ ਗੱਲ ਕਹਤੀ ਵੀ ਅਸੀਂ ਡਟ ਕੇ ਲੜਾਂਗੇ, ਅਸੀਂ ਮਰਾਂਗੇ, ਔਰ ਮੈਂ ਵੀ ਕਹਿੰਨੀ ਆ ਅਸੀਂ ਮਰਾਂਗੇ।
ਪੇਚਾ ਵੱਡਾ ਪੈ ਗਿਆ, ਮੈਚ ਪੂਰਾ ਫਸ ਗਿਆ। ਪਹਿਲਾਂ ਤਾਂ ਮਹਿੰਦਰਪਾਲ ਲੂੰਬਾ ਵਰਸਸ MLA ਮੋਗਾ ਸੀ, ਪਰ ਹੁਣ ਚਾਲੀ ਇਕਤਾਲੀ ਲੋਕ ਜਥੇਬੰਦੀਆਂ ਦਾ ਸੰਘਰਸ਼ ਬਣ ਗਿਆ। ਅੱਛਾ ਭੈਣ ਜੀ, ਜਿਸ ਤਰ੍ਹਾਂ ਹੁਣ ਇਹ ਮਾਮਲਾ ਬਣ ਗਿਆ, ਐਮਐਲਏ ਜਿਹੜੀ ਆ ਉਹ ਇਹ ਕਹਿ ਰਹੀ ਆ ਕਿ ਬਿਲਕੁਲ ਦੋਸ਼ ਝੂਠੇ ਨੇ ਤੇ ਮੈਂ ਤਾਂ ਮਾਣਹਾਨੀ ਮੇਰੀ ਹੋ ਗਈ ਆ ਤੇ ਮੈਂ ਤਾਂ ਮਾਣਹਾਨੀ ਦਾ ਲਊਂਗੀ। ਦੂਜੇ ਪਾਸੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਸੰਘਰਸ਼ ਵਿੱਢ ਦਿੱਤਾ। ਹੁਣ ਤੁਹਾਨੂੰ ਕੀ ਲੱਗਦਾ ਵੀ ਇਹ ਮਾਮਲਾ ਹੁਣ ਕਿੱਧਰ ਨੂੰ ਜਾਊਗਾ?
ਸਰ ਦੇਖੋ, ਮੈਂ ਖੁਦ ਇੱਕ ਸੰਘਰਸ਼ ਕਮੇਟੀ ਦੇ ਮੈਂਬਰ ਹਾਂ, ਤਾਂ ਹੁਣ ਜੇ ਉਹ ਕਹਿੰਦੇ ਸਾਨੂੰ ਕਲੀਨ ਚਿੱਟ ਮਿਲ ਗਈ ਹੈ, ਤਾਂ ਉਹਨਾਂ ਨੇ ਆਪ ਹੀ ਕੀਤਾ ਤੇ ਆਪ ਹੀ ਸਾਰਾ ਕੁਝ ਕਲੀਨ ਚਿੱਟ ਵੀ ਕਰ ਲਿਆ, ਤੇ ਉਹਦੇ ਵਿੱਚ ਅਸੀਂ ਕਿੱਥੇ ਆ? ਸਾਡੇ ਸਾਹਮਣੇ ਬੈਠ ਕੇ ਜਦੋਂ ਅਸੀਂ ਕਹਿੰਦੇ ਹਾਂ ਸਾਡੇ ਸਾਹਮਣੇ ਆਓ, ਸਾਡੇ ਨਾਲ ਬਹਿ ਕੇ ਗੱਲ ਕਰੋ, ਸਾਨੂੰ ਸੁਣੋ, ਤਾਂ ਜਦੋਂ ਉਹ ਸੁਣੀ ਨਹੀਂ ਗਈ, ਤੇ ਹੁਣ ਜੇ ਤੁਸੀਂ ਆਪਦੇ ਆਪ ਨੂੰ ਆਪ ਹੀ ਕਲੀਨ ਚਿੱਟ ਦੇਤੀ, ਤੁਸੀਂ ਖਰੀਦਿਆ, ਤੁਸੀਂ ਗੰਦਾ ਕੀਤਾ, ਤੁਸੀਂ ਧੋਤਾ, ਤਾਂ ਅਸੀਂ ਉਹਨੂੰ ਕਿਵੇਂ ਮੰਨ ਲਈਏ ਵੀ ਤੁਸੀਂ ਕਲੀਨ ਚਿੱਟ ਹੈ? ਸਾਡੇ ਸਵਾਲ ਤਾਂ ਉਵੇਂ ਹੀ ਖੜੇ ਆ। ਉਹ ਨਾਲੇ ਵੈਸੇ ਵੀ ਉਹ ਕਹਿੰਦੇ ਅਸੀਂ ਦੋ ਕਰੋੜ ਦਾ ਦਾਅਵਾ ਕੀਤਾ ਵਾ। ਉਹ ਕਹਿੰਦੇ ਨਾ, ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ।
ਜੀ ਜੀ।
ਸਾਡੇ ਅੰਦਰ ਸੱਚ ਹੈ, ਇਹ ਸੰਘਰਸ਼ ਕਮੇਟੀ ਇਸ ਗੱਲ ਦੀ ਗਵਾਹ ਵਾ। ਇਹ ਐਵੇਂ ਨਹੀਂ ਖੜੇ, ਕਿਸਾਨ ਜਥੇਬੰਦੀਆਂ ਸਾਡੇ ਨਾਲ ਖੜੀਆਂ, ਐਵੇਂ ਖੜ ਗਈਆਂ? ਅਸੀਂ ਮਰਨ ਨੂੰ ਕਰਮਜੀਤ ਵੀਰ ਜੀ ਨੇ ਆਪਣੇ ਮਰਨ ਤੱਕ ਦੀ ਗੱਲ ਕਹਤੀ ਵੀ ਅਸੀਂ ਡਟ ਕੇ ਲੜਾਂਗੇ, ਅਸੀਂ ਮਰਾਂਗੇ, ਔਰ ਮੈਂ ਵੀ ਕਹਿੰਨੀ ਆ ਅਸੀਂ ਮਰਾਂਗੇ ਜਦੋਂ ਅਸੀਂ, ਕਿਉਂਕਿ ਮਰਦੇ ਹੀ ਪਏ ਆ, ਜ਼ਹਿਰਾਂ ਵੰਡੀ ਜਾਂਦੇ ਆ, ਲੋਕਾਂ ਨੂੰ ਮਾਰੀ ਜਾਂਦੇ ਆ, ਕਰਪਸ਼ਨ ਦਾ ਲੈਵਲ ਹਾਈ ਕਰੀ ਜਾਂਦੇ ਆ। ਸਾਡੇ ਲਈ ਤੁਸੀਂ ਛੱਡ ਕੀ ਰਹੇ ਹੋ? ਤੁਸੀਂ ਬਹੁਤ ਜ਼ਿਆਦਾ ਗਰੀਬ ਆ, ਤੁਹਾਨੂੰ ਹਰ ਚੀਜ਼ ਦੀ ਲੋੜ ਹੈ। ਤੇ ਸਿਵਲ ਹਸਪੀਟਲ ਹੁੰਦੇ ਕਿਹਨਾਂ ਲਈ ਆ? ਮੈਨੂੰ ਮਾੜਾ ਜਿਹਾ ਕੋਈ ਇਹ ਸਮਝਾ ਦੇਵੇ। ਸਿਵਲ ਹਸਪੀਟਲ ਗਰੀਬ ਲੋਕਾਂ ਲਈ ਹੈ, ਅਮੀਰ ਲੋਕਾਂ ਨੂੰ ਫੰਡ ਦੇਣ ਲਈ ਨਹੀਂ ਹੁੰਦਾ। ਤੇ ਫਿਰ ਗਰੀਬ ਕੌਣ ਹੈ? ਉਹ ਹੈ ਕਿ ਅਸੀਂ ਹੈ? ਇਹ ਸਾਡੇ ਜਿਹੜੇ ਹਿੱਸੇ ਆ ਉਹ ਆਪਦੇ ਅੰਦਰ ਵੰਡ ਰਹੇ ਆ, ਆਪ ਹੀ ਖਾ ਰਹੇ ਆ, ਆਪ ਹੀ ਗੰਦਾ ਕਰ ਰਹੇ ਆ, ਆਪ ਹੀ ਧੋ ਰਹੇ ਆ, ਤੇ ਉਹ ਕਲੀਨ ਚਿੱਟ ਆ ਤੇ ਫਿਰ ਉਹ ਰਹਿਣ, ਸਾਡੇ ਵੱਲੋਂ ਨਹੀਂ ਹੈਗੀ।
ਤੁਹਾਡੇ ਸਵਾਲ ਕੀ ਨੇ ਵੈਸੇ ਜਿਹੜੇ ਤੁਸੀਂ ਕਹਿੰਦੇ ਆ ਸਾਡੇ ਸਵਾਲ ਸੁਣੇ ਨਹੀਂ ਗਏ?
ਸਵਾਲ ਉਹਨਾਂ ਨੇ ਸੁਣਿਆ ਕੀ ਹੈ? ਸਾਡੇ ਨਾਲ ਗੱਲ ਹੋਈ ਕਦੋਂ ਆ? ਜੇ ਸਾਡੇ ਨਾਲ ਗੱਲ ਹੁੰਦੀ ਤਾਂ ਇਹ ਸਾਨੂੰ ਇੰਨਾ ਸੰਘਰਸ਼ ਕਰਨ ਦੀ ਲੋੜ ਕੀ ਸੀ?
ਨਹੀਂ, ਵੈਸੇ ਤੁਹਾਡੇ ਸਵਾਲ ਕੀ ਨੇ? ਆਪਾਂ ਕੈਮਰੇ ਤੇ ਤੁਹਾਡੇ ਸਵਾਲ ਲੋਕਾਂ ਸਾਹਮਣੇ ਰੱਖਦੇ ਹਾਂ।
ਮਹਿੰਦਰਪਾਲ ਲੂੰਬਾ ਜੀ ਨੂੰ ਕਿਉਂ ਬਦਲੀ ਕੀਤੀ ਗਈ ਹੈ? ਉਹ ਇੰਨਾ ਚੰਗਾ ਕੰਮ ਕਰ ਰਿਹਾ। ਮੈਂ ਖੁਦ ਵੀ ਇੱਕ ਬਿਜ਼ਨਸ ਵੂਮਨ ਆ, ਮੈਂ ਥੱਲਿਓਂ ਉੱਠੀ ਹਾਂ, ਮੈਂ ਖੜ ਰਹੀ ਹਾਂ, ਮੈਂ ਉਹਨਾਂ ਨਾਲ ਜਾ ਰਹੀ ਹਾਂ। ਮੈਂ ਉਹਨਾਂ ਨੂੰ ਪਹਿਲੇ ਦਿਨੋਂ ਕਿਹਾ ਸੀ, ਵੀਰੇ ਮੈਂ ਗਲਤ ਦਾ ਸਾਥ ਨਹੀਂ ਦਿੰਦੀ, ਤਾਂ ਉਹ ਕਹਿੰਦੇ ਸੀ ਭੈਣੇ ਤੂੰ ਚਿੰਤਾ ਨਾ ਕਰੀ, ਆਪਾਂ ਗਲਤ ਕਰਦੇ ਨਹੀਂ। ਜੇ ਇੰਨੀਆਂ ਸੰਘਰਸ਼ ਕਮੇਟੀਆਂ ਖੜੀਆਂ ਤਾਂ ਸਹੀ ਦੇ ਨਾਲ ਹੀ ਖੜੀਆਂ। ਤੇ ਜਿਹੜੇ ਉਹਨਾਂ ਦੇ ਚਮਚੇ ਆ, ਜੇ ਉਹਨਾਂ ਨਾਲ ਖੜ ਕੇ ਬੋਲਦੇ ਆ। ਹੁਣ ਇਹਨਾਂ ਨੇ ਇੱਕ ਵੀਡੀਓ ਵਾਇਰਲ ਕਰਤੀ ਜੀ, ਆਹ ਏਸੀ ਲੱਗੇ ਆ ਜੀ, ਤੇ ਜਿੱਦਣ ਦਾ ਇਲਜ਼ਾਮ ਲੱਗਿਆ ਫਿਰ ਉਦਣ ਦੀ ਵੀਡੀਓ ਕਿੱਥੇ ਸੀ? ਤੇ ਸਾਨੂੰ ਕੀ ਪਤਾ ਉਹ ਏਸੀ ਕਿਹੜੇ ਆ?
ਅਸੀਂ ਕਿਹੜਾ ਉਹਨਾਂ ਉਹਨਾਂ ਨੇ ਮਾਡਲ ਨੰਬਰ ਦੇਤਾ, ਸੀਰੀਅਲ ਨੰਬਰ ਤਾਂ ਹੈ ਨਹੀਂ, ਮਾਡਲ ਨੰਬਰ ਦੇਤਾ, ਸਾਨੂੰ ਕੀ ਪਤਾ ਉਹ ਏਸੀ ਕਿਹੜੇ ਆ? ਅਸੀਂ ਕਿਹੜਾ ਉੱਥੇ ਚੈਕਿੰਗ ਕਰਕੇ ਆਉਂਦੇ ਪਏ ਆ? ਕੁਝ ਗੱਲਾਂ ਜਿਵੇਂ ਕਰਮਜੀਤ ਵੀਰ ਜੀ ਨੇ ਕਿਹਾ ਵੀ ਉਹਨਾਂ ਦੇ ਸਬੂਤ ਦੇਣੇ ਥੋੜੇ ਔਖੇ ਹੋ ਜਾਂਦੇ ਆ, ਪਰ ਇਹ ਗੱਲ ਸੱਚ ਹੈ, ਜੇ ਅੱਗ ਬਲੀ ਹੈ ਤਾਂ ਧੂੰਆਂ ਉੱਠਿਆ। ਜੇ ਕੋਈ ਗੱਲ ਹੋਈ ਹੈ ਤੇ ਜੇ ਅਮਨਦੀਪ ਮੈਮ ਇੰਨੇ ਸੱਚੇ ਸੀ ਤਾਂ ਫਿਰ ਸੁਣਦੇ ਸਾਨੂੰ। ਸਾਨੂੰ ਇਹ ਸੰਘਰਸ਼ ਕਰਨ ਦੀ ਕੀ ਲੋੜ? ਚੰਗੇ ਬੰਦੇ ਨੂੰ ਸੰਘਰਸ਼ ਕਰਨ ਦੀ ਲੋੜ ਕਿਉਂ ਪੈਂਦੀ ਹੈ, ਮੇਰਾ ਸਵਾਲ ਹੈ। ਚੰਗਾ ਬੰਦਾ ਸੜਕਾਂ ਤੇ ਕਿਉਂ ਉਤਰਦਾ? ਸਾਰੇ ਮੋਗੇ ਨੂੰ ਪਤਾ ਹੈ ਕਿ ਮਹਿੰਦਰਪਾਲ ਲੂੰਬਾ ਸੇਵਾ ਕਰਦਾ ਹੈ, ਉਹ ਸਮਾਜ ਸੇਵਾ ਵੀ ਕਰਦਾ, ਆਪਣੀ ਡਿਊਟੀ ਤੋਂ ਇਲਾਵਾ ਵੀ ਕੰਮ ਕਰਦਾ ਲੋਕਾਂ ਦੇ, ਫਿਰ ਉਹਨੂੰ ਸੰਘਰਸ਼ ਤੇ ਉਤਰਨ ਦੀ ਲੋੜ ਕਿਉਂ ਆ? ਉਹ ਕਿਉਂ ਲੜੇ, ਸੜਕਾਂ ਤੇ ਖੜੇ ਉਹ? ਅਸੀਂ ਸਾਰੇ ਇਕੱਠੇ ਹੋਈਏ, ਪ੍ਰੋਟੈਸਟ ਕਰੀਏ, ਕਾਹ ਤੋਂ? ਤੇ ਮਤਲਬ ਤੁਸੀਂ ਕਰਪਸ਼ਨ ਦਾ ਹਿੱਸਾ ਹੈਗੇ ਆ ਤਾਂ ਤਾਂ ਹੀ ਅਸੀਂ ਸੰਘਰਸ਼ ਕਰਦੇ ਪਏ ਹਾਂ। ਜੇ ਤੁਸੀਂ ਕਰਪਸ਼ਨ ਦਾ ਹਿੱਸਾ ਨਹੀਂ ਹੁੰਦੇ ਤਾਂ ਸਾਨੂੰ ਇਨਸਾਫ ਮਿਲਦਾ, ਉਹਨਾਂ ਦੀ ਬਦਲੀ ਰੱਦ ਕਰਦੇ, ਐਸਐਮਓ ਨੂੰ ਸਜ਼ਾ ਹੁੰਦੀ, ਪ੍ਰੂਫ ਸਾਡੇ ਕੋਲ ਹੈ। ਕਿਉਂ ਨਹੀਂ
ਤੁਹਾਨੂੰ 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 ਲੱਗਦਾ ਹੈ ਕਿ ਜਿਸ ਤਰ੍ਹਾਂ ਜਗਰਾਉਂ ਦੇ ਵਿੱਚ ਉੱਥੋਂ ਦੀ ਐਮਐਲਏ ਬੀਬੀ ਸਰਬਜੀਤ ਮਾਣੋਕੇ ਤੇ ਕੋਠੀ ਦੱਬਣ ਦੇ ਇਲਜ਼ਾਮ ਲੱਗੇ, ਤੇ ਪਹਿਲਾਂ ਇਹ ਗੱਲਾਂ ਆਈਆਂ, ਪੂਰਾ ਪ੍ਰਚਾਰਿਆ ਗਿਆ ਵੀ ਇਹ ਇਹ ਜਿਹੜੇ ਦਾਅਵੇਦਾਰ ਮਾਂ ਧੀ ਦੇ ਝੂਠ ਬੋਲ ਰਹੀਆਂ ਨੇ, ਅੰਤ 'ਚ ਉਹਨਾਂ ਨੂੰ ਚਾਬੀਆਂ ਦੇਣੀਆਂ ਪਈਆਂ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਹੀ ਇਸ ਕੇਸ ਦੇ ਵਿੱਚ ਵੀ ਹੋ ਸਕਦਾ?
ਮੈਂ ਤੁਹਾਨੂੰ ਪਹਿਲੇ ਲਫ਼ਜ਼ਾਂ 'ਚ ਇਹੀ ਕਿਹਾ ਵੀ ਵੀਰੇ, ਵੀ ਅੰਦਰ ਹੋਵੇ ਸੱਚ ਨਾ ਤਾਂ ਕੋਠੇ ਚੜ੍ਹ ਕੇ ਹੀ ਨੱਚਿਆ ਜਾਂਦਾ ਵਾ। ਸਾਡੇ ਅੰਦਰ ਸੱਚ ਹੈ, ਸਾਡਾ ਭਰਾ ਗਲਤ ਨਹੀਂ ਹੈਗਾ, ਤਾਂ ਫਿਰ ਅਸੀਂ ਲੜਾਂਗੇ, ਅਸੀਂ ਖੜੇ ਆਂ, ਬਦਲੀ ਇੱਥੇ ਹੀ ਹੋਊਗੀ। ਕਿਉਂ ਜਾਣਗੇ ਉਹ ਉੱਥੇ?
ਨਹੀਂ, ਹੁਣ ਮਸਲਾ ਜਿਹੜਾ ਹੈ ਉਹ ਮਹਿੰਦਰਪਾਲ ਲੂੰਬਾ ਜੀ ਦਾ ਤੇ ਐਮਐਲਏ ਦਾ ਹੈ ਕਿ ਮਸਲਾ ਲੋਕਾਂ ਦਾ, ਮਸਲਾ ਲੋਕਾਂ ਦਾ ਤੇ ਸਰਕਾਰ ਦਾ ਹੈ?
ਕਰਪਸ਼ਨ ਦਾ ਵਾ, ਲੋਕਾਂ ਦਾ ਵਾ। ਮਹਿੰਦਰਪਾਲ ਲੂੰਬਾ ਜੀ ਦੀ ਬਦਲੀ ਕਿਉਂ ਹੋਈ ਹੈ? ਕਿਉਂਕਿ ਉਹ ਕਰਪਸ਼ਨ ਦੇ ਖਿਲਾਫ ਹੈ।
ਜੀ ਜੀ।
ਉਹ ਗਲਤ ਕਰਨ ਤੋਂ ਰੋਕਦੇ ਆ। ਇਹ ਮੈਟਰ ਹੈ ਹੀ ਨਹੀਂ ਕਿ ਮਹਿੰਦਰਪਾਲ ਲੂੰਬਾ ਤੇ ਅਮਨ ਮੈਡਮ, ਮਹਿੰਦਰਪਾਲ ਸਰ ਦਾ ਅਮਨ ਮੈਮ ਨਾਲ ਕੀ ਮੇਜਰ ਹੈਗਾ, ਕੀ ਪਰਸਨਲ ਇਸ਼ੂ ਆ? ਕੁਝ ਵੀ ਨਹੀਂ। ਉਹਨਾਂ ਨੇ ਸਪੋਰਟ ਕੀਤੀ ਆ ਉਹਨਾਂ ਨੂੰ, ਉਹਨਾਂ ਨੇ ਸਪੋਰਟ ਕੀਤੀ ਆ ਮਹਿੰਦਰਪਾਲ ਵੀਰ ਜੀ ਨੂੰ, ਤੇ ਉਹਨਾਂ ਨੇ ਵੀ ਕੀਤੀ। ਤੇ ਫਿਰ ਹੁਣ ਜਦੋਂ ਉਹ ਕਰਪਸ਼ਨ ਫੜ ਰਹੇ ਸੀ, ਲੋਕਾਂ ਨੂੰ ਫੜ ਰਹੇ ਸੀ, ਉਹ ਸ਼ਿਕਾਇਤਾਂ ਕਰ ਰਹੇ ਸੀ, ਫਿਰ ਕਿਉਂ ਨਹੀਂ ਸੁਣੀਆਂ? ਫਿਰ ਉਹ ਬੁਰੇ ਹੋ ਗਏ ਤੇ ਫਿਰ ਉਹਨਾਂ ਦੀ ਬਦਲੀ ਹੋ ਗਈ।
ਜੀ ਜੀ।
ਕਾਹ ਤੋਂ? ਇਹ ਸਵਾਲ ਹੈ ਮੇਰੇ ਵੀ ਜੇ ਇੱਕ ਬੰਦਾ ਚੰਗਾ ਕਰਦਾ ਪਿਆ ਵਾ ਤਾਂ ਤੁਸੀਂ ਉਹਨੂੰ ਕੱਢ ਕਿਉਂ ਰਹੇ ਹੋ? ਤੁਸੀਂ ਡਰ ਗਏ ਹੋ ਕਿ ਇਹ ਕਿਤੇ ਸਾਡੇ ਵੱਲ ਆ ਜਾਵੇਗਾ? ਤਾਂ ਤੁਹਾਨੂੰ ਡਰ ਹੈ, ਇਹ ਸਾਨੂੰ ਡਰ ਨਹੀਂ ਹੈਗਾ। ਉਹਨਾਂ ਕਾ ਪੰਜ ਕਰੋੜ ਵੀ ਲਾਓ, ਅਸੀਂ ਖੜੇ ਆਂ। ਤਨਖਾਹਾਂ ਤੁਹਾਡੀਆਂ ਕਿੰਨੀਆਂ ਦਿੰਨੇ ਆ, ਕੰਮ ਅਸੀਂ ਕਿੰਨਾ ਕਰਦੇ ਆ, ਤਾਂ ਉਹਦੇ ਬਦਲੇ ਵਿੱਚ ਤੁਸੀਂ ਮਾਨਹਾਨੀਆਂ ਤੁਸੀਂ ਕਰੋਗੇ? ਸਵਾਲ ਸਾਡੇ ਆ, ਉਹਨਾਂ ਦੇ ਜਵਾਬ ਦਿਓ। ਅਸੀਂ ਆਮ ਲੋਕ ਆ, ਆਮ ਜਨਤਾ, ਅਸੀਂ ਦੁਖੀ ਆ, ਸਾਨੂੰ ਸੁਣੋ, ਆਪਦੀਆਂ ਨਾ ਸੁਣਾਓ। ਤੁਸੀਂ ਬਾਹਲੇ ਗਰੀਬ ਆ ਤਾਂ ਤੁਸੀਂ ਇੱਕ ਲਾਈਨ 'ਚ ਆ ਜਾਓ।
ਸੋ ਤੁਸੀਂ ਸੁਣਿਆ, ਤਿੰਨ ਤਰੀਕ ਨੂੰ ਹੁਣ ਪਤਾ ਲੱਗੇਗਾ ਕਿ ਇਹ ਮਾਮਲਾ ਕਿੱਧਰ ਨੂੰ ਜਾਂਦਾ ਹੈ। ਇੱਕ ਪਾਸੇ ਲੋਕ ਤਾਕਤ ਖੜ ਗਈ ਹੈ ਤੇ ਦੂਜੇ ਪਾਸੇ ਸਰਕਾਰ ਦੀ ਐਮਐਲਏ ਹੈ। ਹੁਣ ਇਹ ਮੈਚ ਜਿਹੜਾ ਹੈ ਉਹ ਕਿਸ ਕਰਵਟ ਬਦਲੇਗਾ, ਉਹ ਤਿੰਨ ਤਰੀਕ ਤੋਂ ਬਾਅਦ ਪਤਾ ਲੱਗੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਲਵਪ੍ਰੀਤ। ਬਹੁਤ ਮਿਹਰਬਾਨੀ, ਸ਼ੁਕਰੀਆ।